ਸਤਿ ਸ੍ਰੀ ਅਕਾਲ ਵੀ ਮਿੱਤਰੋ ਸਾਰਿਆਂ ਨੂੰ। ਪਹਿਲਾਂ ਤਾਂ ਦੱਸ ਦਈਏ ਕਿ ਚੈਨਲ ਦਾ ਨਾਮ ਆਪਾਂ ਚੇਂਜ ਕਰ ਦਿੱਤਾ। ਪਹਿਲਾਂ ਹਿਊਮਨਸ ਬੈਸਟ ਫਰੈਂਡ ਸੀ ਤੇ ਉਹ ਚੈਨਲ ਦਾ ਨਾਮ ਯਾਰ ਲੈਣਾ ਔਖਾ ਸੀਗਾ ਸਿਆਣਿਆਂ ਬਜ਼ੁਰਗਾਂ ਨੂੰ, ਤੇ ਆਪਾਂ ਹੁਣ ਨਾਮ ਨਵਾਂ ਚੇਂਜ ਕਰਕੇ ਕਰ ਦਿੱਤਾ ਪਿੰਡਾਂ ਵਾਲੇ ਸ਼ੌਂਕ। ਤੇ ਮਿੱਤਰੋ, ਆਪਾਂ ਪਹੁੰਚੇ ਸੀ ਨਾਭਾ ਮੰਡੀ ਤੇ। ਬਹੁਤ ਹੀ ਵਧੀਆ ਮੰਡੀ ਲੱਗ ਰਹੀ ਹੈ। ਬਾਕੀ ਇੱਕ ਜਲਦੀ ਜਲਦੀ ਦੱਸ ਦਵਾਂ ਕਿ ਬਈ ਮੈਂ ਆਪਣਾ ਕੰਟੈਕਟ ਨੰਬਰ ਦੇ ਦਿੱਤਾ, ਨੀਚੇ ਫਲੈਸ਼ ਕਰ ਰਿਹਾ ਹੋਊਗਾ। ਜੇਕਰ ਕਿਸੇ ਵੀ ਭਰਾ ਨੂੰ ਹੜ੍ਹ ਪੀੜਤ ਆ ਜਿਹੜਾ, ਉਹਨੂੰ ਹਲੇ ਵੀ ਕਿਸੇ ਚੀਜ਼ ਦੀ ਜ਼ਰੂਰਤ ਆ, ਤਾਂ ਮੈਨੂੰ ਇਸ ਨੰਬਰ ਤੇ ਕਾਲ ਕਰ ਲਵੇ। ਤੇ ਮਿੱਤਰੋ, ਆਪਾਂ ਨਾਭੇ ਮੰਡੀ ਤੇ ਆਏ ਆ। ਇੱਥੇ ਘੋੜੇ ਬਹੁਤ ਵਧੀਆ ਵਧੀਆ ਸੀਗੇ। ਤੇ ਆ ਅੱਗੇ ਜਿਹੜਾ ਰੌਲਾ ਪੈ ਰਿਹਾ, ਇਹਦੇ ਬਾਰੇ ਤੁਹਾਨੂੰ ਬਾਅਦ ਚ ਦੱਸਾਂਗੇ। ਪਹਿਲਾਂ ਤੁਹਾਨੂੰ ਸਾਰੀ ਮੰਡੀ ਮਾੜੀ ਮਾੜੀ ਦਰਸ਼ਨ ਕਰਾ ਦਈਏ। ਇੱਥੇ ਤਾਂ ਬਈ ਮੇਲਾ ਕਾਹਦਾ ਸੀਗਾ ਨਾ ਲੱਗਾ ਹੋਇਆ, ਨਜ਼ਾਰੇ ਲਿਆਤੇ ਸੀ। ਤੇ ਉਸ ਤੋਂ ਬਾਅਦ ਮਿੱਤਰੋ, ਆਪਾਂ ਘੋੜੀਆਂ ਬਹੁਤ ਸੋਹਣੀਆਂ ਆਈਆਂ ਹੋਈਆਂ ਸੀ ਇਸ ਮੇਲੇ ਤੇ। ਨੁਕਰੀਆਂ ਘੋੜੀਆਂ, ਮਾਰਵਾੜੀ ਘੋੜੀਆਂ, ਬਛੇਰੀਆਂ, ਬਛੇਰੇ ਸਾਰੇ ਪਹੁੰਚੇ ਹੋਏ ਸੀ ਤੇ ਇਸ ਕਰਕੇ ਇਹ ਮੇਲਾ ਇਕੱਠਾ ਹੋਇਆ ਸੀਗਾ ਜੀ। ਤੇ ਉਸ ਤੋਂ ਬਾਅਦ ਮਿੱਤਰੋ, ਆ ਜਾਓ, ਆ ਆਪਣੇ ਆ ਗਏ ਬੇਅੰਤ ਵੀਰੇ ਦੇ, ਇਹ ਟੈਂਟ ਬੇਅੰਤ ਵੀਰੇ ਦਾ ਆ ਗਿਆ ਜੀ। ਆਹ ਘੋੜੀਆਂ ਉਹਦੀਆਂ ਤੇ ਉਹ ਬਾਈ ਦੇ ਰਣ ਸਿੰਘ ਦਾ ਰਿਜ਼ਲਟ ਖੜਾ ਆ। ਬਹੁਤ ਵਧੀਆ ਰਿਜ਼ਲਟ ਆ ਰਿਹਾ ਹੈ ਰਣ ਸਿੰਘ ਦੇ। ਬਹੁਤ ਜਲਦ ਆਪਾਂ ਰਣ ਸਿੰਘ ਦੀ ਵੀਡੀਓ ਕਰਾਂਗੇ। ਤੇ ਉਸ ਤੋਂ ਬਾਅਦ ਆਪਾਂ ਅੱਗੇ ਨੂੰ ਦੇਖੀਏ, ਘੋੜੀਆਂ ਬਹੁਤ ਸੋਹਣੀਆਂ ਬਛੇਰੀਆਂ ਆਈਆਂ ਹੋਈਆਂ ਸੀ, ਘੋੜੀਆਂ ਸੀ ਤੇ ਪੋਨੀ ਵੀ ਆਏ ਹੋਏ ਸੀਗੇ ਇੱਥੇ। ਬਹੁਤ ਵਧੀਆ ਵਧੀਆ ਘੋੜੀਆਂ ਪਹੁੰਚੀਆਂ ਆ। ਤੇ ਜੇਕਰ ਕੋਈ ਵੀ ਵੀਰ ਰਹਿ ਗਿਆ ਤਾਂ ਹਜੇ ਵੀ ਗੇੜਾ ਮਾਰ ਸਕਦਾ ਹੈ, ਕਿਉਂਕਿ ਮੇਲਾ ਹਲੇ ਵੀ ਬਹੁਤ ਵਧੀਆ ਚੱਲ ਰਿਹਾ ਤੇ ਮੰਡੀ ਪੂਰੀ ਫੁੱਲ ਭਰੀ ਹੋਈ ਆ। ਜਿੱਦਾਂ ਪਹਿਲਾਂ ਲੱਗ ਰਿਹਾ ਸੀ ਕਿ ਸ਼ਾਇਦ ਹੜ੍ਹਾਂ ਕਰਕੇ, ਕਿਸੇ ਕਾਰਨ ਕਰਕੇ ਮੰਡੀ 'ਚ ਕੋਈ ਅਸਰ ਨਾ ਪਵੇ। ਇੱਥੇ ਇੱਕ ਘੋੜਾ ਖੜਾ ਆ, ਪਟਵਾਰੀ ਦਾ ਬੱਚਾ ਆ ਉਹ, ਤੇ ਉਹਦੀ ਆਪਾਂ ਵੀਡੀਓ ਕੀਤੀ। ਉਹ ਬਹੁਤ ਜਲਦ ਆਪਣੇ ਚੈਨਲ ਤੇ ਵੀਡੀਓ ਉਹਦੀ ਜਿਹੜੀ ਪਬਲਿਸ਼ ਹੋਊਗੀ। ਤੇ ਉਹ ਜਦੋਂ ਹੀ ਮਤਲਬ ਪਬਲਿਸ਼ ਹੋਈ ਤਾਂ ਮੇਰਾ ਵੀਰ ਉਹਨੂੰ ਜ਼ਰੂਰ ਸ਼ੇਅਰ ਕਰਨਾ, ਕਿਉਂਕਿ ਪਟਵਾਰੀ ਦਾ ਬੱਚਾ ਬਹੁਤ ਸੋਹਣਾ ਆ। ਉਹ ਜਿਹੜਾ ਘੋੜਾ ਤੁਸੀਂ ਹੁਣ ਦੇਖਿਆ ਪਿੱਛੇ ਆਇਆ ਸੀ ਨਾ, ਉਹ ਵਾਲਾ। ਤੇ ਦੇਖੋ ਬਾਕੀ ਮੰਡੀ, ਬਹੁਤ ਸੋਹਣੇ ਸੋਹਣੇ ਘੋੜੇ ਆ, ਬਹੁਤ ਵਧੀਆ ਵਧੀਆ ਘੋੜੀਆਂ ਆਈਆਂ ਹੋਈਆਂ ਸੀਗੀਆਂ। ਤੇ ਮਿੱਤਰੋ, ਪਹੁੰਚ ਗਿਆ ਜੀ ਬਾਬਾ ਖੇੜੀ ਵਾਲੇ ਜੀ ਦਾ ਪੰਜਾਬ ਸ਼ਿੰਗਾਰ। ਇਸ ਘੋੜੇ ਨੇ ਪੂਰਾ ਮਤਲਬ ਮੰਡੀ ਨੂੰ ਆਪਣੇ ਪਿੱਛੇ ਲਾ ਲਿਆ ਸੀ। ਬਹੁਤ ਵਧੀਆ ਮਤਲਬ ਘੋੜਾ ਸੀ, ਦਿਖਾ ਰਿਹਾ ਆਪਣੇ ਆਪ ਨੂੰ। ਤੇ ਬਾਬਾ ਜੀ ਹੁਣੀ ਮੈਨੂੰ ਲੱਗਦਾ ਵੀ 2 ਦਿਨ ਇੱਥੇ ਰਹੂਗੇ। ਜੇ ਕਿਸੇ ਨੇ ਵੀ ਪੰਜਾਬ ਸ਼ਿੰਗਾਰ ਦੇ ਦਰਸ਼ਨ ਕਰਨੇ ਹੋਣ ਤਾਂ ਜਾ ਕੇ ਦੇਖ ਸਕਦਾ। ਪੂਰੀ ਮੰਡੀ ਦਾ ਰਸ਼ ਜਿਹੜਾ ਸੀ ਨਾ, ਉਹ ਪੰਜਾਬ ਸ਼ਿੰਗਾਰ ਮਗਰ ਲੱਗ ਗਿਆ ਸੀਗਾ। ਪੰਜਾਬ ਸ਼ਿੰਗਾਰ ਨੇ ਇੱਕ ਟਾਈਮ ਤਾਂ ਮਤਲਬ ਮੰਡੀ ਹੈਂਗ ਕਰ ਦਿੱਤੀ ਸਾਰੀ ਜੀ। ਸਾਰੀ ਮੰਡੀ ਇੱਕ ਜਗ੍ਹਾ ਖੜ ਗਈ ਸੀ ਆ ਕੇ। ਜਿੰਨੇ ਵੀ ਮਤਲਬ ਪੱਤਰਕਾਰ ਵੀਰ ਜੋ ਸਰਕਾਰੀ ਮੁਲਾਜ਼ਮ ਸਾਰੇ ਇਸ ਘੋੜੇ ਦੇ ਮਗਰ ਜਿਹੜੇ ਆ ਦੇਖਣ ਆ ਗਏ ਸੀ। ਤੇ ਉਸ ਤੋਂ ਬਾਅਦ ਬਈ ਇੱਥੇ ਪੂਰਾ ਮੇਲਾ ਇਸ ਜਗ੍ਹਾ ਲੱਗਾ ਸੀ। ਇਸ ਜਗ੍ਹਾ ਤੇ ਆ ਕੇ ਨਾ ਮੇਲੇ ਨੇ ਪੂਰਾ ਨਜ਼ਾਰਾ ਲਿਆ। ਪੂਰੇ ਬੰਦਿਆਂ ਨੇ ਇੱਥੇ ਚੀਕਾਂ ਕੂਕਾਂ ਰੌਲੇ ਬਹੁਤ ਸੁਣਨੇ ਨੂੰ ਮਿਲੇ। ਤੇ ਆ ਦੋਨੋਂ ਕਾਲੇ ਘੋੜੇ ਜਿਹੜੇ ਬਹੁਤ ਵਧੀਆ ਪ੍ਰਦਰਸ਼ਨ ਦਿਖਾ ਰਹੇ ਸੀ ਆਪਣਾ, ਬਹੁਤ ਵਧੀਆ ਬਾਡੀ ਸ਼ੋਅ ਕਰ ਰਹੇ ਸੀ ਸਾਰੇ। ਤੇ ਬਾਈ ਬੇਅੰਤ ਦੇ ਹੱਥ ਆ ਘੋੜਾ ਜਿਹੜਾ, ਉਹ ਵੀ ਬਹੁਤ ਸੋਹਣਾ ਸੀ। ਦੂਸਰਾ ਘੋੜਾ ਵੀ ਸੋਹਣਾ, ਵਧੀਆ ਆ। ਦੋਨੋਂ ਘੋੜੇ ਬਹੁਤ ਵਧੀਆ ਸੀ। ਕੁੱਲ ਮਿਲਾ ਕੇ ਮੰਡੀ ਨੇ ਪੂਰਾ ਨਜ਼ਾਰਾ ਲਿਆ ਇਹਨਾਂ ਦੋਨਾਂ ਘੋੜਿਆਂ ਦਾ। ਉਸ ਤੋਂ ਬਾਅਦ ਬਾਬਾ ਖੇੜੀ ਵਾਲਿਆਂ ਦਾ ਵੀ ਘੋੜਾ ਆਇਆ ਸੀ ਇੱਥੇ, ਤੇ ਪਰ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਦੋਨਾਂ ਘੋੜਿਆਂ ਨੇ ਪੂਰਾ ਮੇਲਾ ਬੰਨ੍ਹ ਲਿਆ ਸੀ ਦੁਬਾਰਾ। ਤੇ ਮੇਲੇ ਨੂੰ ਮਤਲਬ ਦਿਖਾਤਾ ਕਿ ਸ਼ੋਆਂ ਦੇ ਵਿੱਚ ਕੀ ਕੀ ਚੀਜ਼ ਹੁੰਦੀ ਆ। ਜਿਹੜੇ ਸਿਰਫ ਮਤਲਬ ਮੰਡੀ 'ਚ ਘੋੜਾ ਦੇਖਣ ਜਾਂਦੇ ਆ, ਜਿਨ੍ਹਾਂ ਨੂੰ ਨਹੀਂ ਪਤਾ ਸ਼ੋਆਂ ਬਾਰੇ, ਉਹਨਾਂ ਨੂੰ ਸਾਰਾ ਕੁਝ ਦੱਸ ਦਿੱਤਾ ਸੀ ਬਾਈਆਂ ਨੇ ਕਿ ਸ਼ੋਆਂ ਦੇ ਵਿੱਚ ਇਦਾਂ ਘੋੜਿਆਂ ਦਾ ਦਿਖਾਇਆ ਜਾਂਦਾ ਇੱਕ ਦੂਜੇ ਨਾਲ, ਹਨਾ, ਮੂੰਹ ਨਾਲ ਮੂੰਹ ਲਵਾ ਕੇ ਜਾਂ ਕੁਛ। ਪਰ ਕੁਝ ਲੋਕਾਂ ਨੇ ਸਿਰਫ ਉਹਨਾਂ ਨੂੰ ਐ ਲੱਗ ਰਿਹਾ ਸੀ ਕਿ ਇਹ ਲੜਾਈ ਕਰਾ ਰਹੇ ਆ ਘੋੜਿਆਂ ਦੀ ਉੱਥੇ, ਹਨਾ। ਕੁਝ ਲੋਕ ਬੰਦੇ ਇਹ ਵੀ ਕਹਿ ਰਹੇ ਸੀ ਯਾਰ ਗਲਤ ਕਰ ਰਹੇ ਲੜਾਈ, ਪਰ ਜਿਹੜਾ ਮੇਰਾ ਵੀਰ ਨਵਾਂ ਉਹਨਾਂ ਨੂੰ ਦੱਸ ਦਈਏ ਲੜਾਈ ਨਹੀਂ ਹੁੰਦੀ। ਇਹ ਇੱਕ ਘੋੜੇ ਨੂੰ ਦੂਸਰੇ ਘੋੜੇ ਦੇ ਮੂਹਰੇ ਖੜਾ ਕਰਕੇ ਉਹਦੀ ਬਾਡੀ ਦਾ ਸਟਰਕਚਰ ਜਾਂ ਗਰਦਨ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਬਣਤਰ, ਉਹ ਦਿਖਾਈ ਜਾਂਦੀ ਆ ਕਿ ਲੋਕ ਜਿਹੜੇ ਘੋੜਾ ਪ੍ਰੇਮੀ ਆ ਉਹ ਦੇਖਣ ਕਿ ਕਿਹੜਾ ਘੋੜਾ ਕਿੰਨੇ ਪਰਸੈਂਟ ਕਿਹੜੀ ਜਗ੍ਹਾ ਤੋਂ ਸਹੀ ਆ। ਇਹ ਕੋਈ ਲੜਾਈ ਫਾਈਟ ਜਾਂ ਕੁਛ ਇਦਾਂ ਦਾ ਨਹੀਂ ਹੁੰਦਾ ਜੀ। ਆਹ ਦੇਖੋ ਘੋੜਾ ਕਿੰਨਾ ਸੋਹਣਾ ਆ, ਕਿੰਨਾ ਸੁਨੱਖਾ ਆ, ਘੋੜੇ ਦੀ ਹਾਈਟ ਵੀ ਬਹੁਤ ਵਧੀਆ ਆ। ਤੇ ਉੱਦਾਂ ਵੀ ਅੰਗਾਂ ਪੈਰਾਂ ਦਾ ਖੁੱਲਾ ਘੋੜਾ, ਘੋੜਾ ਲੰਬਾ ਬਹੁਤ ਹੈ ਜੀ। ਵਧੀਆ ਘੋੜਾ ਸੀ ਤੇ ਵਧੀਆ ਪ੍ਰਦਰਸ਼ਨ ਕਰ ਰਿਹਾ ਸੀ, ਬਾਡੀ ਨੂੰ ਪੂਰਾ ਐਕਸਪੋਜ਼ ਕਰ ਰਿਹਾ ਸੀ। ਇਦਾਂ ਨਹੀਂ ਕਿ ਮੰਡੀ ਦੇ ਵਿੱਚ ਡਰ ਰਿਹਾ ਸੀ ਜਾਂ ਕਿਸੇ ਕਾਰਨ ਕਰਕੇ। ਕਈ ਵਾਰ ਘੋੜੇ ਐਕਸਪੋਜ਼ ਨਹੀਂ ਕਰ ਪਾਉਂਦੇ ਮੰਡੀ ਦੇ ਵਿੱਚ ਘੋੜੇ ਜਿਹੜੇ ਆ, ਉਹ ਜਿੱਦਾਂ ਸ਼ੋਆਂ ਦੇ ਵਿੱਚ ਕਰਦੇ ਆ ਜਾਂ ਮੰਡੀ 'ਚ ਆ ਕੇ ਡਰ ਜਾਂਦੇ ਆ। ਲਓ ਜੀ, ਕਰੋ ਦਰਸ਼ਨ ਪੰਜਾਬ ਸ਼ਿੰਗਾਰ ਦੇ। ਪੰਜਾਬ ਸ਼ਿੰਗਾਰ ਨੇ ਪੂਰਾ ਮੇਲਾ ਆਪਣੇ ਪਿੱਛੇ ਲਾਇਆ ਹੋਇਆ ਸੀ। ਆ ਤੁਸੀਂ ਦੇਖ ਸਕਦੇ ਆ ਪੰਜਾਬ ਸ਼ਿੰਗਾਰ ਜਿੱਦਾਂ ਜਿੱਦਾਂ ਚੱਲ ਰਿਹਾ, ਮੰਡੀ ਪਿੱਛੇ ਉੱਦਾਂ ਉੱਦਾਂ ਚੱਲ ਰਹੀ ਆ ਉਹਦੇ। ਪੂਰੀ ਮੰਡੀ ਦੇ ਵਿੱਚ ਇਸ ਘੋੜੇ ਨੇ ਮੇਲਾ ਆਪਣੇ ਮਗਰ ਲਾਇਆ। ਦੇਖਣ ਵਾਲਾ ਸੀ ਉਹ ਮਾਹੌਲ ਕਿ ਜਦੋਂ ਸਾਰੇ ਬੰਦੇ ਇਸ ਘੋੜੇ ਦੇ ਪਿੱਛੇ ਪਿੱਛੇ ਚੱਲ ਰਹੇ ਸੀ, ਇਹ ਘੋੜਾ ਅੱਗੇ ਅੱਗੇ ਚੱਲ ਰਿਹਾ ਸੀ, ਤਾਂ ਮੰਡੀ ਦੇਖਦੀ ਸੀ ਕਿ ਕਿਹੜਾ ਘੋੜਾ ਆਇਆ ਹੋਊਗਾ। ਜਿਹਨੂੰ ਨਹੀਂ ਪਤਾ ਲੱਗ ਰਿਹਾ ਸੀ ਨਾ, ਉਹ ਦੇਖ ਰਹੇ ਸੀ। ਇੱਥੋਂ ਤੱਕ ਕਿ ਲੋਕ ਕਿੰਦੇ ਬਾਈ ਹੁਣਾਂ ਨੂੰ, ਦਵਿੰਦਰ ਬਾਈ ਨੂੰ ਪੁੱਛ ਵੀ ਰਹੇ ਸੀ ਵੀ ਇਹ ਯਾਰ ਪੰਜਾਬ ਸ਼ਿੰਗਾਰ ਇਹ ਆ, ਕਿਉਂਕਿ ਬਾਬਾ ਜੀ ਆਪ ਬੈਠੇ ਹੋਏ ਸੀ ਤੇ ਉਹ ਲੋਕ ਆ ਕੇ ਪੁੱਛ ਰਹੇ ਸੀ ਤੇ ਇਸ ਘੋੜੇ ਨਾਲ ਆ ਕੇ ਫੋਟੋਆਂ ਕਰਵਾ ਰਹੇ ਸੀ ਆਪੋ ਆਪਣੀਆਂ। ਲਓ ਹੁਣ ਆਹ ਦੇਖਿਓ, ਇੱਥੇ ਲਿਆਂਦਾ ਸੀ ਪੰਜਾਬ ਸ਼ਿੰਗਾਰ ਤੇ ਪੂਰਾ ਮੇਲਾ ਇੱਥੇ ਇਕੱਠਾ ਹੋ ਗਿਆ ਸੀ। ਇੱਥੋਂ ਤੱਕ ਕਿ ਸਾਰੇ ਲੋਕ ਆਪਣੇ ਘੋੜੇ ਛੱਡ ਕੇ ਵੀ ਇੱਥੇ ਆ ਗਏ ਸੀ। ਸਿਰਫ ਇੱਕ ਇੱਕ ਬੰਦਾ ਘੋੜਿਆਂ ਕੋਲ ਬੈਠਾ ਸੀ। ਸਾਰੇ ਬੰਦੇ ਨੇ ਘੋੜੇ ਵੀ ਆਪਣੇ ਛੱਡਤੇ ਸੀ, ਛੱਡ ਕੇ ਇੱਥੇ ਇਹ ਦੇਖਣ ਆ ਗਏ ਸੀ ਕਿ ਪੰਜਾਬ ਸ਼ਿੰਗਾਰ ਜਿਹੜਾ ਆ ਉਹ ਇੱਥੇ ਆਇਆ ਹੋਇਆ ਤੇ ਉਹ ਬੋਡੀ ਐਕਸਪੋਜ਼ ਪੂਰੀ ਕਰ ਰਿਹਾ ਜੀ, ਬਹੁਤ ਐਟੀਟਿਊਡ ਵਧੀਆ ਦਿਖਾ ਰਿਹਾ ਸੀ ਪੰਜਾਬ ਸ਼ਿੰਗਾਰ। ਬਾਕੀ ਇਸੇ ਚੈਨਲ ਤੇ ਆਪਾਂ ਵੀਡੀਓ ਵੀ ਪਾਈਆਂ ਹੋਈਆਂ ਪੰਜਾਬ ਸ਼ਿੰਗਾਰ ਦੀਆਂ ਪਹਿਲਾਂ ਵੀ, ਇੱਕ ਬਾਬਾ ਜੀ ਨਾਲ ਇੰਟਰਵਿਊ ਵੀ ਪਾਈ ਹੋਈ ਆ, ਤੇ ਕਿਤੇ ਫੇਰ ਸਬੱਬ ਬਣਿਆ ਤਾਂ ਫੇਰ ਵੀ ਜ਼ਰੂਰ ਪਾਵਾਂਗੇ। ਦੇਖੋ ਤਾਂ ਜੀ ਬਾਡੀ, ਇੱਥੇ ਜਾਣ ਕੇ ਮੈਂ ਸਲੋ ਮੋਸ਼ਨ ਕੀਤਾ ਸੀ ਕਿ ਤੁਸੀਂ ਦੇਖ ਸਕੋ ਕਿ ਘੋੜੇ ਦੀ ਸ਼ਾਈਨ, ਘੋੜੇ ਦੀ ਬਾਡੀ ਔਰ ਘੋੜੇ ਦੀ ਨੈਕ, ਪਿੱਠ ਵਗੈਰਾ, ਪੁੜਾ, ਲੱਤਾਂ ਵਗੈਰਾ ਸਾਰਾ ਕੁਝ ਦੇਖ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਕਹਿੰਦੇ ਬਾਈ ਹੁਣੀ ਪੰਜਾਬ ਸ਼ਿੰਗਾਰ ਨੂੰ ਲੈ ਗਏ ਸੀ, ਕਿਉਂਕਿ ਉਸ ਟਾਈਮ ਹਜੇ ਲਿਆਂਦਾ ਸੀ ਇਹਨਾਂ ਨੇ ਤੇ ਵਾਪਸ ਲੈ ਗਏ ਸੀ, ਕਿਉਂਕਿ ਇੱਥੇ ਕਾਫੀ ਮੰਡੀ ਜਿਹੜੀ ਆ ਉਹ ਆ ਤੁਸੀਂ ਦੇਖ ਸਕਦੇ ਆ, ਸਾਰੀ ਮੰਡੀ ਇੱਥੇ ਇਕੱਠੀ ਹੋ ਗਈ ਸੀ। ਤੇ ਉਸ ਤੋਂ ਬਾਅਦ ਮਤਲਬ ਸ਼ਾਮ ਦਾ ਟਾਈਮ ਹੋ ਗਿਆ ਸੀ, ਆਪਾਂ ਵਾਪਸੀ ਤੇ ਚਾਲੇ ਪਾ ਰਹੇ ਸੀ। ਤੇ ਫਿਰ ਵੀ ਜਾਂਦੇ ਜਾਂਦੇ ਆ ਤੁਹਾਨੂੰ ਕੁਝ ਝਲਕੀਆਂ ਦਿਖਾ ਦਿੰਨੇ ਆ ਮੰਡੀ ਦੀਆਂ। ਤੇ ਹਰ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਘੋੜਾ ਘੋੜੀ ਆਏ ਹੋਏ ਸੀ। ਤੇ ਆ ਜਿਹੜਾ ਬਾਈ ਦਾ ਆ ਸਮੁੰਦ ਰੈਡੀ ਘੋੜਾ, ਇਹਦੀ ਵੀ ਇੰਟਰਵਿਊ ਜਲਦੀ ਆਊਗੀ ਆਪਣੇ ਚੈਨਲ ਤੇ। ਇਹ ਇਹਨਾਂ ਬਾਈ ਹੁਣਾਂ ਕੋਲ ਪਹਿਲਾਂ ਨਾਗ ਰੈਡੀ ਸੀ, ਉਹਦੀ ਕਿਸੇ ਕਾਰਨ ਕਰਕੇ ਡੈਥ ਹੋ ਗਈ ਸੀ। ਉਸ ਤੋਂ ਬਾਅਦ ਸਮੁੰਦ ਰੈਡੀ ਹੁਣ ਘੋੜਾ ਲਿਆ ਇਹਨਾਂ ਨੇ। ਤੇ ਉਸੇ ਵੀਡੀਓ 'ਚ ਇਹਨਾਂ ਨੇ ਦੱਸਿਆ ਵੀ ਘੋੜੇ ਦਾ ਨਾਮ ਸਮੁੰਦ ਕਿਉਂ ਰੱਖਿਆ। ਚਲੋ ਰੈਡੀ ਤਾਂ ਆਪਾਂ ਨੂੰ ਪਤਾ ਹੈ ਕਿ ਅਗਲੇ ਨੇ ਆਪਣਾ ਪਹਿਲਾ ਹੀ ਜਿਹੜਾ ਟ੍ਰੇਡਮਾਰਕ ਉਹ ਚੱਲਦਾ ਲਾ ਲਿਆ ਸੀ, ਤੇ ਉਹ ਇੰਟਰਵਿਊ ਵੀ ਜ਼ਰੂਰ ਦੇਖਣੀ ਆ। ਠੀਕ ਹੈ ਮਿੱਤਰੋ, ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।